ਕੋਈ ਇੱਕ ਵਿਅਕਤੀ ਵੀ ਪੰਜਾਬ ਦੇ ਵਿੱਚੋਂ ਮੈਨੂੰ ਅਜਿਹਾ ਲੱਭ ਕੇ ਦਿਖਾ ਦਿਓ, ਸਿੰਗਲ ਵਿਅਕਤੀ ਵੀ, ਪੰਜਾਬ ਦੇ ਵਿੱਚ ਛੱਡੋ, ਸ਼ਾਇਦ ਪੂਰੇ ਭਾਰਤ ਦੇ ਵਿੱਚੋਂ ਵੀ ਤੁਹਾਨੂੰ ਅਜਿਹਾ ਕੋਈ ਬੇਰੁਜ਼ਗਾਰ ਨਹੀਂ ਲੱਭਣਾ ਜਿਹਦੀ ਉਮਰ 18 ਸਾਲ ਹੋਵੇ, ਜਿਹਨੇ ਗ੍ਰੈਜੂਏਸ਼ਨ ਕੀਤੀ ਹੋਵੇ, ਬੀਐਡ ਕੀਤੀ ਹੋਵੇ ਤੇ ਟੈਟ ਪੇਪਰ ਪਾਸ ਕੀਤਾ ਹੋਵੇ। ਜਿਹੜੀ ਘੱਟੋ ਘੱਟ ਯੋਗਤਾ ਮਾਸਟਰ ਕੇਡਰ ਵਾਸਤੇ ਹੈ, ਗ੍ਰੈਜੂਏਸ਼ਨ ਤੋਂ ਬਾਅਦ ਐਂਟਰੈਂਸ ਟੈਸਟ ਦਿੱਤਾ, ਫਿਰ ਬੀਐਡ ਕੀਤੀ 2 ਸਾਲ ਦੀ, ਫਿਰ ਟੈਟ ਪਾਸ ਕੀਤਾ, ਤਾਂ ਕੋਈ ਵੀ ਅਜਿਹਾ ਉਮੀਦਵਾਰ ਪੰਜਾਬ ਦੇ ਵਿੱਚ ਬੇਰੁਜ਼ਗਾਰ ਨਹੀਂ ਮਿਲੂਗਾ। ਜੀ ਹਾਂ, ਤੁਹਾਨੂੰ ਇਸ ਗੱਲ ਵਾਸਤੇ ਸਵਾਲ ਵੀ ਹੈ ਕਿ ਤੁਸੀਂ ਇਸ ਦਾ ਜਵਾਬ ਦਿਓ ਕਿ ਪੰਜਾਬ ਦੇ ਵਿੱਚ ਕੋਈ ਅਜਿਹਾ ਬੇਰੁਜ਼ਗਾਰ ਹੋ ਸਕਦਾ ਹੈ? ਨਹੀਂ ਹੋ ਸਕਦਾ, ਕਿਉਂਕਿ 18 ਸਾਲ ਦਾ ਕੋਈ ਵੀ ਨੌਜਵਾਨ ਲੜਕਾ ਲੜਕੀ ਜਿਹਨੇ ਪਹਿਲਾਂ ਗ੍ਰੈਜੂਏਸ਼ਨ ਕੀਤੀ ਹੋਵੇ, 15 ਸਾਲ, ਜੇ 3-4 ਸਾਲ ਦਾ ਵੀ ਸਕੂਲ ਵਿਅਕਤੀ ਲੱਗਦਾ ਹੈ, ਬੱਚਾ ਲੱਗਦਾ ਹੈ, ਤਾਂ ਵੀ ਉਹ ਬੀਏ ਕਰਨ ਤੋਂ ਬਾਅਦ ਜਾਂ ਕੋਈ ਹੋਰ ਗ੍ਰੈਜੂਏਸ਼ਨ ਕਰਨ ਤੋਂ ਬਾਅਦ 2 ਸਾਲ ਦੀ ਬੀਐਡ ਕਰਦਾ ਹੈ ਐਂਟਰੈਂਸ ਟੈਸਟ ਦੇ ਕੇ, ਇਸ ਤੋਂ ਬਾਅਦ 'ਚ ਟੈਟ ਪੇਪਰ ਪਾਸ ਕਰਦਾ ਹੈ, ਤਾਂ ਘੱਟੋ ਘੱਟ 21 ਜਾਂ 22 ਸਾਲ ਉਮਰ ਬਣਦੀ ਹੈ। 5 ਸਾਲ ਦੇ ਵਿੱਚ, 4 ਸਾਲ ਦੇ ਵਿੱਚ ਦਾਖਲਾ ਹੁੰਦਾ ਹੈ। 19 ਸਾਲ ਦਾ ਗ੍ਰੈਜੂਏਸ਼ਨ ਕੀਤੀ, 2 ਸਾਲ ਤੇ ਬੀਐਡ ਕੀਤੀ, 21 ਜਾਂ 22 ਸਾਲ ਘੱਟੋ ਘੱਟ ਬਣਦੀ ਹੈ। ਪੰਜਾਬ ਦੇ ਵਿੱਚ ਸਰਵਿਸ ਰੂਲਸ ਹੈ ਜਿਹੜੇ, ਜਿਹੜਾ ਕਿ ਉਮਰ ਨਾਲ ਸੰਬੰਧਿਤ ਨਿਯਮ ਹੈ ਸਿੱਖਿਆ ਵਿਭਾਗ ਦੇ ਵਿੱਚ ਮਾਸਟਰ ਕੇਡਰ ਵਾਸਤੇ, ਉਹ ਹੈ 18 ਤੋਂ 37 ਸਾਲ। ਜਨਰਲ ਕੈਟਾਗਰੀ ਦਾ ਉੱਪਰਲੀ ਉਮਰ ਸੀਮਾ 37 ਸਾਲ ਹੈ, ਹੇਠਲੀ 18 ਸਾਲ ਸਾਰਿਆਂ ਦੀ ਹੈ। ਕੈਟਾਗਰੀ ਦੀ 42 ਹੈ ਜਾਂ ਹੈਂਡੀਕੈਪ ਦੀ ਵੱਖਰੇ ਤੌਰ ਤੇ ਹੈ, ਹੋਰ ਕੁਝ ਵਿਸ਼ੇਸ਼ ਕੇਸਾਂ ਦੇ ਵਿੱਚ ਵੱਖਰੀ ਵੱਖਰੀ ਹੈ। ਜਿਹੜੀ ਕਿ ਕਾਮਨ ਹੈ ਉਹ 18 ਤੋਂ 37, 5 ਸਾਲ ਰਿਲੈਕਸੇਸ਼ਨ 42। ਇਸ ਮੁਤਾਬਕ ਜਿਹੜੀ ਹੇਠਲੀ ਉਮਰ ਸੀਮਾ ਹੈ 18 ਤੋਂ 21 ਸਾਲ, ਜੇ ਆਪਾਂ ਇਹ ਵੀ ਮੰਨ ਲਈਏ ਕਿ ਗ੍ਰੈਜੂਏਸ਼ਨ ਕਰਦੇ ਹਾਂ, 4 ਸਾਲ ਦੇ ਵਿੱਚ ਦਾਖਲਾ ਹੋਇਆ ਬੱਚੇ ਦਾ, 15 ਸਾਲਾਂ ਦੇ ਵਿੱਚ ਗ੍ਰੈਜੂਏਸ਼ਨ ਹੋ ਗਈ, 19 ਸਾਲ, 2 ਸਾਲ ਦੇ ਵਿੱਚ ਬੀਐਡ ਹੋ ਗਈ, 21 ਸਾਲ, ਉਸੇ ਦੇ ਦੌਰਾਨ ਹੀ ਟੈਟ ਪੇਪਰ ਪਾਸ ਕਰ ਲਿਆ। ਆਪਾਂ ਇਹ ਵੀ ਮੰਨ ਲੈਂਦੇ ਹਾਂ ਕਿ ਅਧਿਆਪਕ ਯੋਗਤਾ ਪ੍ਰੀਖਿਆ ਉਸਨੇ ਆਪਣੀ ਬੀਐਡ ਦੇ ਆਖਰੀ ਸਾਲ ਦੇ ਵਿੱਚ ਹੀ ਪਾਸ ਕਰ ਲਈ ਹੈ, ਤਾਂ ਵੀ 21 ਸਾਲ ਬਣਦੀ ਹੈ। ਤਾਂ 21 ਸਾਲ ਤੱਕ ਪਹੁੰਚਦੇ ਨੂੰ ਜਿਹੜਾ 18 ਤੋਂ 21 ਸਾਲ ਦਾ 3 ਸਾਲ ਦਾ ਗੈਪ ਹੈ ਹੇਠਲੀ ਉਮਰ ਸੀਮਾ ਦੇ ਵਿੱਚ, ਉਹ ਬੇਰੁਜ਼ਗਾਰ ਦਾ ਇੱਕ ਟੈਟ ਪਾਸ ਦਾ, ਬੀਐਡ ਉਹ ਪਾਸ ਕਰ ਚੁੱਕੇ ਨੌਜਵਾਨ ਲੜਕੇ ਲੜਕੀ ਦਾ 3 ਸਾਲ ਦਾ ਜਿਹੜਾ ਹੇਠਲਾ ਸਮਾਂ ਉਹ ਬੇਕਾਰ ਜਾਂਦਾ ਹੈ।
ਪੰਜਾਬ ਦੇ ਵਿੱਚ ਕੋਈ ਭਰਤੀ ਕੈਲੰਡਰ ਨਹੀਂ। ਪਿਛਲੀਆਂ ਸਰਕਾਰਾਂ ਮੌਕੇ ਵੀ ਇਹੀ ਹਾਲਾਤ ਹੈ, ਹੁਣ ਵੀ ਜਿਹੜੀ ਭਰਤੀ ਕੈਲੰਡਰ ਕਹਿਣ ਵਾਲੀ ਸਰਕਾਰ ਹੈ, ਉਹਨਾਂ ਦੇ ਮੌਕੇ ਵੀ ਇਹੀ ਹਾਲਾਤ ਨੇ। ਤਾਂ ਕੋਈ ਵੀ ਭਰਤੀ ਲਗਾਤਾਰ ਨਾ ਆਉਣ ਕਰਕੇ, ਹਰੇਕ ਸਾਲ ਨਾ ਆਉਣ ਕਰਕੇ, ਕਈ ਉਮੀਦਵਾਰ ਜਦੋਂ ਲਾਸਟ ਉਮਰ ਦੇ ਪੜਾਅ 'ਤੇ ਹੁੰਦੇ ਹੈ, ਸਪੋਜ਼ 35 ਸਾਲ ਦੇ ਹੈ, 3 ਸਾਲ 4 ਸਾਲ ਭਰਤੀ ਨਹੀਂ ਆਈ ਤਾਂ ਉਹ 37 ਕ੍ਰਾਸ ਕਰ ਗਏ। ਇਸ ਕਰਕੇ ਪੰਜਾਬ ਦੇ ਵਿੱਚ ਓਵਰੇਜ ਯੂਨੀਅਨਾਂ ਬਣੀਆਂ ਨੇ, ਜਿਨ੍ਹਾਂ ਦੀ ਮੰਗ ਹੈ ਕਿ ਸਾਰੇ ਵਿਭਾਗਾਂ ਦੇ ਵਿੱਚ ਜਿਹੜੀ ਉੱਪਰਲੀ ਉਮਰ ਸੀਮਾ ਹੈ, ਉਹਦੇ ਵਿੱਚ ਸੋਧ ਕੀਤੀ ਜਾਵੇ। ਜਿਵੇਂ ਮੁੱਖ ਮੰਤਰੀ ਵਾਰ-ਵਾਰ ਕਹਿੰਦੇ ਹੈ, ਉਸ ਨੂੰ ਵਧਾ ਦਿੱਤਾ ਜਾਵੇ। ਜਿੰਨੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੇ, ਉਹਨਾਂ ਨੂੰ ਸਾਰਿਆਂ ਨੂੰ ਘੱਟੋ ਘੱਟ ਇੱਕ ਮੌਕਾ ਦਿੱਤਾ ਜਾਵੇ। ਉਹ ਵਨ ਟਾਈਮ ਚਾਂਸ ਦੀ ਵੱਖਰੀ ਗੱਲ ਹੈ, ਪਰ ਜਿਹੜੀ ਹੇਠਲੀ ਉਮਰ ਸੀਮਾ ਹੈ, ਉਹਦੇ ਵਾਸਤੇ ਸੁਝਾਅ ਹੈ, ਉਹਦੇ ਵਾਸਤੇ ਬੇਨਤੀ ਹੈ ਸਰਕਾਰ ਤੱਕ। ਤੁਸੀਂ ਵੀ ਜਿਹੜੇ ਇਸ ਵੀਡੀਓ ਨੂੰ ਵੇਖੋਗੇ, ਇਸ ਤੇ ਆਪਣੇ ਕਮੈਂਟ ਕਰਿਓ ਕਿ 18 ਸਾਲ ਦੀ ਬਜਾਏ ਹੇਠਲੀ ਉਮਰ ਸੀਮਾ ਘੱਟੋ ਘੱਟ 21 ਜਾਂ 22, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵਾਸਤੇ ਮਾਸਟਰ ਕੇਡਰ ਵਾਸਤੇ 21 ਜਾਂ 22 ਸਾਲ ਹੋਣੀ ਚਾਹੀਦੀ ਹੈ। ਜਿਹੜੀ 18 ਤੋਂ 21 ਸਾਲ, 3 ਸਾਲ ਹੇਠਾਂ ਤੋਂ ਸੋਧ ਕੀਤੀ ਜਾਣੀ ਹੈ, ਸੋਧ ਕਰ ਦਿੱਤੀ ਜਾਵੇ ਤੇ ਉੱਪਰ ਐਡ ਕਰ ਦਿੱਤੀ ਜਾਵੇ। ਜਿਹੜੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਆ, ਉਹਨਾਂ ਵਾਸਤੇ 37 ਤੋਂ 40 ਕਰ ਦਿੱਤੀ ਜਾਵੇ, ਤਾਂ 3 ਸਾਲ ਰਿਜ਼ਰਵ ਕੈਟਾਗਰੀ ਵਾਸਤੇ ਆਪਣੇ ਆਪ ਹੀ 45 ਸਾਲ ਹੋ ਗਈ ਹੈ। ਕਈ ਵਿਸ਼ੇਸ਼ ਮੌਕਿਆਂ ਤੇ ਜੇ ਵਿਸ਼ੇਸ਼ ਉਮਰ ਹੱਦ ਛੋਟ ਦੇਣ ਦੀ ਲੋੜ ਹੈ, ਉਹ ਵੱਖਰਾ ਇਸ਼ੂ ਹੈ। ਤਾਂ ਜਿਹੜੀ ਗੱਲ 18 ਸਾਲ ਵਾਲੇ ਤੇ ਹੈ, ਮੇਨ ਗੱਲ ਕਿ 18 ਸਾਲ ਨੂੰ ਸੋਧ ਕਰਕੇ 21 ਜਾਂ 22 ਕੀਤੀ ਜਾਵੇ। ਤੁਸੀਂ ਜਿਹੜੇ ਸਾਥੀ ਇਸ ਵੀਡੀਓ ਨੂੰ ਵੇਖੋਗੇ, ਆਪੋ ਆਪਣੇ ਕਮੈਂਟ ਜ਼ਰੂਰ ਕਰਿਓ, ਦੱਸਿਓ ਕਿ ਕੀ ਇਹ ਗੱਲ ਸਹੀ ਹੈ, ਕਿੰਨੀ ਕੁ ਸਹੀ ਹੈ, ਕਿ ਸਰਕਾਰ ਨੂੰ ਇਹਦੇ ਵਿੱਚ ਸੋਧ ਕਰਕੇ ਉਹਨਾਂ ਜਿਹੜੇ ਮਾਸਟਰ ਕੇਡਰ ਵਾਲੇ ਉਮੀਦਵਾਰ ਨੇ, ਕਿਉਂਕਿ ਉਹਨਾਂ ਦੀ ਜਿਹੜੀ ਮੁੱਢਲੀ ਯੋਗਤਾ ਹੈ ਉਹ ਬੀਏ ਜਾਂ ਗ੍ਰੈਜੂਏਸ਼ਨ, ਬੀਐਡ ਹੈ। ਵੱਖਰੇ ਵੱਖਰੇ ਸਿੱਖਿਆ ਕਾਡਰ ਦੇ ਵਿੱਚ ਵੱਖਰੀ ਵੱਖਰੀ ਵੀ ਹੇਠਲੀ ਯੋਗਤਾ ਹੁੰਦੀ ਹੈ। ਤਾਂ ਜਿਸ ਹਿਸਾਬ ਦੇ ਨਾਲ ਹੇਠਲੀ ਯੋਗਤਾ ਹਾਸਲ ਕਰਦਿਆਂ ਦੀ ਉਮਰ ਬਣ ਜਾਂਦੀ ਹੈ, ਉੱਥੋਂ ਤੱਕ ਪਹੁੰਚਦਿਆਂ ਦੀ, ਉਸ ਹਿਸਾਬ ਦੇ ਨਾਲ ਹੇਠਲੀ ਉਮਰ ਸੀਮਾ ਤੈਅ ਕਰਨੀ ਚਾਹੀਦੀ ਹੈ। ਵੱਖਰੇ ਵੱਖਰੇ ਭਰਤੀ ਕਾਡਰਾਂ ਦੇ ਵਿੱਚ ਵੱਖਰੇ ਵੱਖਰੇ ਨਿਯਮ ਅਪਣਾਏ ਜਾ ਸਕਦੇ ਹੈ, ਸੋਧ ਕੀਤੀ ਜਾ ਸਕਦੀ ਹੈ। ਬੇਨਤੀ ਹੈ ਸਰਕਾਰ ਇਸ ਗੱਲ ਤੇ ਗੌਰ ਕਰੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਤੇ ਆਪਣੇ ਕਮੈਂਟ ਜ਼ਰੂਰ ਕਰਿਓ। ਬੇਰੁਜ਼ਗਾਰ।